ਦੋਸਤੋ, ਅੱਜ ਤੁਹਾਡੇ ਕੋਲ ਇਹੋ ਜੀ ਵੀਡੀਓ ਮੈਂ ਲੈ ਕੇ ਆਇਆ। ਇੱਕ ਭੈਣ ਤੇ ਭਰਾ ਦੀ ਵੀਡੀਓ ਵਾਇਰਲ ਹੋ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਤੇ, ਹਾਹਾਕਾਰ ਮਚ ਜਾਂਦੀ ਹੈ। ਹਰ ਇੱਕ ਫੇਸਬੁੱਕ, ਹਰ ਇੱਕ ਚੈਨਲ ਦੇ ਉੱਤੇ, ਹਰ ਇੱਕ ਫੋਨ ਦੇ ਵਿੱਚ ਉਹ ਵੀਡੀਓ ਵਾਇਰਲ ਹੋ ਜਾਂਦੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਆ ਲੈ ਕੇ ਆਇਆ, ਭੈਣ ਤੇ ਭਰਾ ਦੀ ਵੀਡੀਓ ਲੀਕ ਹੋ ਜਾਂਦੀ ਆ। ਉਹ ਸੱਚੀ ਇਹਨਾਂ ਦੀ ਗੱਲਬਾਤ ਸੀ ਆਪਦੀ ਭੈਣ ਦੇ ਨਾਲ, ਇਹ ਰਿਸ਼ਤਾ ਇੰਨਾ ਕਮਜ਼ੋਰ ਹੋ ਗਿਆ ਸੀ ਜਾਂ ਕੁਝ ਵੀ ਸਮਝ ਸਕਦੇ ਆ, ਪਰ ਸੱਚਾਈ ਜਿੱਥੋਂ ਤੱਕ ਆਪਾਂ ਨੂੰ ਪਤਾ ਲੱਗੂਗੀ ਉਦੋਂ ਪਤਾ ਲੱਗੂਗੀ ਜਦੋਂ ਆਪਾਂ ਗੱਲਬਾਤ ਉਸ ਬੰਦੇ ਨਾਲ ਕਰਾਂਗੇ ਜਿਹਦੇ ਨਾਲ ਇਹ ਵੀ ਵਾਪਰਿਆ। ਇਹ ਉਹਦਾ ਭਰਾ ਕੁੜੀ ਦਾ, ਤੇ ਉਹਦੇ ਨਾਲ ਗੱਲਬਾਤ ਕਰਦੇ ਆ ਵੀ ਗੱਲਬਾਤ ਕੀ ਹੋਈ, ਸਾਰਾ ਮਸਲਾ ਕੀ ਹੋਇਆ ਸੀ। ਬਾਈ ਜੀ, ਕੀ ਹਾਲ ਚਾਲ ਆ?
ਵਧੀਆ ਬਈ।
ਸੋਸ਼ਲ ਮੀਡੀਆ ਤੇ ਬੜੀ ਤੁਹਾਡੀ ਵਾਇਰਲ ਹੋ ਰਹੀ ਹੈ ਤੁਹਾਡੀ ਵੀਡੀਓ ਬਾਈ, ਤੇਰੀ ਤੇ ਤੇਰੀ ਭੈਣ ਦੀ ਵੀਡੀਓ ਵੀਡੀਓ ਵਾਇਰਲ ਹੋ ਰਹੀ ਆ, ਉਹਦਾ ਕੀ ਅਸਲ ਸੱਚ ਕੀ ਆ ਬਾਈ?
ਬਈ ਉਹਦਾ ਫੇਕ ਆ, ਸਹੀ ਨਹੀਂ ਬਈ, ਉਹ ਰੀਅਲ ਨਹੀਂ ਵੀਰੇ। ਅਸੀਂ ਮੰਨ ਕੇ ਚੱਲ ਸਾਡਾ ਮੋਹ ਪਿਆਰ ਬਾਹਲਾ ਸੀ ਭੈਣ ਭਰਾ ਦਾ, ਰੀਲਾਂ ਰੂਲਾਂ ਬਣਾਉਂਦੇ ਸੀ ਇੰਸਟਾ ਉਸਟਾ ਤੇ।
ਹੂੰ ਹੂੰ
ਮੰਨ ਕੇ ਚੱਲ ਹੁਣ ਤੈਨੂੰ ਪਤਾ ਅੱਜ ਕੱਲ੍ਹ ਜ਼ਮਾਨਾ ਕਿਹੋ ਜਿਹਾ ਚੱਲੀ ਜਾਂਦਾ, ਮੰਡੀਰ ਯਾਰ ਤੈਨੂੰ ਪਤਾ ਪੇਜਾਂ ਵਾਲੇ ਭੈਣ ਨੂੰ ਨੰਗੇ ਕਰਤਾ ਵੀਡੀਓ ਕਾਲਾਂ ਤੇ ਬਣਾ ਬਣੂ ਕੇ ਨੰਗੇ ਕਰਤਾ ਬਈ ਉਹਨਾਂ ਨੇ ਸਾਨੂੰ।
ਹੂੰ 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 ਹੂੰ
ਵੀਡੀਓ ਪਾਈਆਂ ਸੀ ਸਾਡੇ ਨਾਲ, ਲੀੜੇ ਲਾਤੇ ਬਈ ਉਹਦੇ, ਉਹ ਸਾਰਾ ਕੁਝ ਵਿਖਾਈ।
ਸਕੀ ਭੈਣ ਦੇ ਨਾਲ ਇੰਸਟਾਗ੍ਰਾਮ ਤੇ ਵੀਡੀਓ ਬਣਾਉਂਦਾ ਸੀ ਤੂੰ?
ਹਾਂ ਬਈ, ਸਕੀ ਭੈਣ ਦੇ ਨਾਲ।
ਤੇ ਅੱਛਾ, ਕਿ ਕਿ- ਕਿਹਨੇ ਬਣਾਈਆਂ ਸੀ ਇਹ ਵੀਡੀਓ ਤੁਹਾਡੀਆਂ ਏ ਆਈ ਨਾਲ?
ਇਹ ਬਈ ਕੋਈ ਮੁੰਡਾ ਸੀ, ਉਹ ਸਾਨੂੰ ਮਿਲ ਗਿਆ, ਕੁੱਟਿਆ ਵੀ ਬਹੁਤ ਸੀ ਉਹਨੂੰ।
ਹੂੰ
ਤੈਨੂੰ ਮੈਂ ਵੀਡੀਓ ਵੀ ਲਾਵਾਂਗੇ, ਆਪਾਂ ਵਿਖਾਵਾਂਗੇ ਤੁਹਾਨੂੰ।
ਹੂੰ ਹੂੰ ਹੂੰ
ਬਹੁਤ ਭੰਨਿਆ ਉਹ ਮੁੰਡਾ ਬਈ। ਤੇ ਉਹ ਮੁੰਡਾ ਯਾਰ ਕਹਿੰਦਾ ਮੈਂ ਕਹਿੰਦਾ ਘਰੇ ਫੋਨ ਲਾ ਕੇ ਪੁੱਛ ਲਓ, ਕਹਿੰਦਾ ਮੈਂ ਨਹੀਂ ਕੀਤਾ ਜੋ।
ਹੂੰ ਹੂੰ
ਤੈਨੂੰ ਪਤਾ ਅੱਜ ਕੱਲ੍ਹ ਮੰਨਦਾ ਕੌਣ ਹੁੰਦਾ ਬਈ। ਉਹ ਪਤਾ ਲੱਗ ਗਿਆ ਉਹ ਮੁੰਡੇ ਨੇ ਲੀਕ ਕੀਤੀਆਂ ਸਾਡੀਆਂ ਬਈ।
ਹੂੰ
ਤੇ ਉਹ ਮੁੰਡਾ ਹੁਣ ਨੱਕ ਲੈਂਦੇ ਆ ਕਿਹੜਾ ਦਾ ਟਿਕਿਆ ਵੀ ਆ, ਉਹ ਲੱਤ ਤੋੜਤੀ ਸੀ ਉਹਦੀ ਬਈ।
ਹੂੰ ਅੱਛਾ, ਅ, ਕੀ ਗੱਲ ਕੀ ਹੋ ਗਈ ਸੀ ਜਦੋਂ ਇਹ ਚੀਜ਼ ਦਾ ਅ, ਵੀ ਵੀਡੀਓ ਵਾਇਰਲ ਹੋ ਜਾਂਦੀ ਆ, ਉਸ ਤੋਂ ਬਾਅਦ ਘਰ ਦੇ ਵਿੱਚ ਮਾਹੌਲ ਕਿੱਦਾਂ ਦਾ ਬਣ ਜਾਂਦਾ, ਭੈਣ ਦਾ ਮਾਹੌਲ ਕੀ ਬਣਦਾ, ਵੀ ਭੈਣ ਦਾ ਅ, ਕੀ ਸਿਸਟਮ ਬਣ ਜਾਂਦਾ?
ਬਈ ਯਾਰ ਉਹ ਬਈ ਮੰਨ ਕੇ ਕੋਮਾ 'ਚ ਚੰਡੀਗੜ੍ਹ ਦਾਖਲਾ ਪੀਜੀਆਈ 'ਚ, ਉੱਥੋਂ ਵੀ ਜਵਾਬ ਦਿੱਤਾ, ਉੱਥੋਂ ਵੀ ਹੁਣ ਫਰੀਦਕੋਟ ਲ- ਦਾਖਲ ਦੁਖਲ ਕਰਾਉਣਗੇ ਉੱਥੇ ਕਹਿੰਦੇ ਆ, ਬਠ- ਉੱਥੋਂ ਦਾ ਚੁਕਾਤਾ ਚੰਡੀਗੜ੍ਹ, ਬਚਣ ਦੇ ਹੈ ਨਹੀਂ ਚਾਂਸ ਬਈ।
ਹੂੰ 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 ਲੋ ਲੋ ਲੋਕ ਤਾਂ ਬਥੇਰੀਆਂ ਗੱਲਾਂ ਕਰਦੇ ਹੋਣਗੇ ਵੀ ਤੁਸੀਂ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੇ ਹੋ, ਤੇ ਕੀ ਪਤਾ ਤੁਸੀਂ ਸੱਚੀ ਇਦਾਂ ਦਾ ਹੋਵੇ ਸਿਸਟਮ ਤੁਹਾਡਾ।
ਬਈ ਲੋਕ ਤਾਂ ਹੁਣ ਬਾਹਲਾ ਕੋਈ ਕਿਹਨਾਂ ਨੂੰ ਅਣਜਾਣ ਬੰਦੇ ਯਾਰ, ਹੁਣ ਕਿਹਨਾਂ ਕੋਲ ਫੋਨ ਆ, ਮੰਨ ਕੇ ਵੀਹ ਪੱਚੀ ਸਾਲ ਦੇ ਮੁੰਡਿਆਂ ਕੋਲ ਹਨਾ, ਇਹੋ ਜਿਹੇ ਕੰਮ ਹੀ ਖਰਾਬ ਕਰਦੇ ਆ ਬਈ।
ਹੂੰ ਹੂੰ ਹੂੰ
ਇਹਨਾਂ ਨੂੰ ਹੁਣ ਸਿਆਣੇ ਬਿਆਣੇ ਬੰਦਿਆਂ ਨੂੰ ਕੀ ਪਤਾ ਕਿਹੜੇ ਕੋਲ ਜਾ ਵੜਦੇ ਵੀਡੀਓ, ਅਗਲਾ ਕੋਈ ਸੱਚੀ ਆ ਭਾਵੇਂ ਇਹਨਾਂ ਦੀ ਕੁੜੀ ਦੀ ਵੀਡੀਓ ਲੀਕ ਹੋ ਗਈ ਓਏ, ਐਂ ਕਰਕੇ ਲੋਕ ਨਜ਼ਾਰੇ ਲੈਂਦੇ।
ਹੂੰ ਹੂੰ
ਐਂ ਪਤਾ ਨਹੀਂ ਏ ਆਈ ਨਾਲ ਕੀਤੀ ਆ ਬਈ।
ਹੂੰ
ਏ ਆਈ ਬਹੁਤ ਗੰਦੀ ਚੀਜ਼ ਆ ਯਾਰ, ਇਹ ਬੰਦ ਕਰਵਾਉਣੀ ਚਾਹੀਦੀ ਹੁਣ ਤਾਂ।
ਤੇ ਜਿਹੜੇ ਜਿਹੜਾ ਤੁਸੀਂ ਇੰਸਟਾਗ੍ਰਾਮ ਤੇ ਵੀਡੀਓ ਬਣਾਉਂਦੇ ਹੋ, ਕਿੱਦਾਂ ਦੀਆਂ ਵੀਡੀਓ ਬਣਾਉਂਦੇ ਹੋ?
ਅਸੀਂ ਤਾਂ ਬਈ ਯਾਰ ਭੈਣ ਭਰਾ ਵਾਲੀਆਂ ਵੀਡੀਓ ਹੀ ਬਣਾਉਂਦੇ ਸੀ, ਇੱਕ ਅੱਧੀਆਂ ਬਸ ਊਂ ਸ਼ੌਂਕ ਵਗੈਰਾ ਪਾ ਦਿੰਦੇ ਸੀ, ਮੰਨ ਕੇ ਚੱਲ ਉਹੋ ਜਿਹੀਆਂ ਪਿਆਰਾਂ ਪੂਰਾਂ ਵਾਲੀਆਂ ਨਹੀਂ ਚੱਲਦੀਆਂ ਅੱਜ ਕੱਲ੍ਹ, ਉਹ ਜਿਹੀਆਂ ਪਾ ਦਿੰਦੇ ਸੀ ਬਈ, ਤੇ ਉੱਥੇ ਹੀ ਚੱਕ ਕੇ ਉਹਨਾਂ ਸਾਡੀ ਵੀਡੀਓ ਬਣਾਤੀ ਬਈ।
ਹੂੰ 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 ਕਿਤੇ ਲੱਗ ਨਹੀਂ ਰਿਹਾ ਵੀ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਜਿਹੜੀਆਂ ਪਾ ਰਹੇ ਹੋ ਜਾਂ ਤੁਸੀਂ ਫੋਟੋਆਂ ਪਾ ਰਹੇ ਹੋ, ਇਹ ਤੁਹਾਡਾ ਇਹ ਤੁਹਾਨੂੰ ਹਾਨੀ ਕਰ ਰਹੀਆਂ ਨੇ, ਤੁਹਾਨੂੰ ਅਹ, ਦੁੱਖ ਦੇ ਰਹੀਆਂ ਨੇ ਇੱਕ ਹਿਸਾਬ ਦੀਆਂ ਹੁਣ?
ਯਾਰ ਬਈ ਦੁੱਖ ਤਾਂ ਕੀ ਸੀ ਬਈ ਯਾਰ, ਅਸੀਂ ਕਿਹਾ ਚੱਲ ਚੜ੍ਹਾਈ ਕਰਾਂਗੇ ਬਈ, ਉਹ ਭੈਣ ਚੋਦ ਨੇ ਚੰਗੀ ਕਰਾਤੀ ਚੜ੍ਹਾਈ ਸਾਡੀ, ਉਹਨੇ ਲੀਕ ਕਰਤਾ ਜਾਂ ਬਈ।
ਹੂੰ ਹੂੰ ਹੂੰ
ਇਹ ਕੀ ਮਿਲ ਜੂ, ਅਸੀਂ ਕਿਹੜਾ ਫੇਰ ਕਿਹੜਾ ਛੱਡ ਦਾਂਗੇ ਕੰਮ, ਕੰਮ ਨਹੀਂ ਛੱਡਦੇ ਫੇਰ ਵੀ ਬਈ ਕੰਮ ਕਰਾਂਗੇ।
ਹੂੰ ਭੈਣ ਹੁਣ ਕੋਮਾ ਦੇ ਵਿੱਚ ਆ।
ਉਹਦਾ ਵੀ ਕੋਮਾ ਜਾਗਰਾ ਦਾ ਕੰਮ ਰੋਕਿਆ ਵੀ ਮਹੀਨਾ ਹੋ ਗਿਆ ਬਈ ਬਿਮਾਰ ਨੂੰ।
ਜਦੋਂ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਬਣਾਉਂਦੇ ਸੀ, ਮਾਂ ਪਿਓ ਨੇ ਨੀ ਰੋਕਿਆ ਤੁਹਾਨੂੰ ਵੀ ਤੁਸੀਂ ਰੀਲਾਂ ਨਾ ਬਣਾਇਆ ਕਰੋ ਪੁੱਤ, ਇਹ ਚੀਜ਼ਾਂ ਸਹੀ ਨਹੀਂ ਹੈਗੀਆਂ?
ਆਪਾਂ ਕਿਹੜਾ ਆਪਾਂ ਕਿਹੜਾ ਵੀ ਨੰਗੇ ਹੋ ਕੇ ਬਣਾਉਂਦੇ ਸੀ ਜਾਂ ਗਲਤ ਬਣਾਉਂਦੇ ਸੀ, ਆਪਾਂ ਤਾਂ ਮੋਹ ਪਿਆਰ ਵਾਲਿਆਂ ਬਣਾਉਂਦੇ ਸੀ ਬਈ, ਲੋਕ ਪਸੰਦ ਵੀ ਕਰਦੇ ਸੀ ਆਪਾਂ ਨੂੰ, ਬਹੁਤ ਜ਼ਿਆਦਾ ਪਸੰਦ ਕਰਦੇ ਲੋਕ।
ਹੂੰ ਹੂੰ ਹੂੰ
ਸਾਡੇ ਘਰੇ ਮਿਲਣ ਆਉਂਦੇ ਸੀ ਬਈ ਮੈਨੂੰ, ਸਾਨੂੰ ਫੈਨ ਬਹੁਤ ਹੁੰਦੇ ਸੀ।
ਹੂੰ ਹੂੰ
ਮੱਚ ਕੇ ਲੋਕ ਯਾਰ ਪਿੰਡ ਦੇ ਭੈਣ ਚੋਦ, ਪਿੰਡ ਦੇ ਅੱਜ ਕੱਲ੍ਹ ਤੈਨੂੰ ਪਤਾ ਮੱਚਦੇ ਤਾਂ ਹੁੰਦੇ ਹੀ ਯਾਰ।
ਹੂੰ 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 ਹੂੰ
ਘਰ ਬਾਰ ਐਡਾ ਚੰਗਾ ਬਣਾ ਗਏ ਇਹ ਐਂ ਜੋ ਅਗਲੇ ਨੂੰ ਐਂ ਸੀ ਰੀਲਾਂ ਨਹੀਂ ਬਣਾਇਆ ਇਹਨਾਂ ਨੇ, ਵੀਡੀਓ ਨਾ ਬਣਾਇਆ, ਐਂ ਪਤਾ ਨਹੀਂ ਸੀ ਬਈ ਪੈਸੇ ਪਹਿਲਾਂ ਦੇ ਵੀ ਪੈਸੇ ਸੀਗੇ ਸਾਡੇ ਕੋਲ।
ਹੂੰ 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 ਹੂੰ
ਅਗਲੇ ਨੂੰ ਐਂ ਹੋ ਜਾਂਦਾ ਪਸ਼ੂ ਵੇਚੇ ਸੀ ਬਈ, ਉਹਨਾਂ ਦਾ ਘਰ ਬਾਰ ਪਾਇਆ ਵਾ ਜਾਂ ਸੈੱਟ ਸੀ। ਹੁਣ ਆਪਾਂ ਤੇ ਹੁਣ ਭੈਣ ਚੋਦ ਨੇ ਉਹਨੇ ਵੀਡੀਓ ਲੀਕ ਕਰਤੀ ਸਾਡੀ।
ਹੂੰ ਇਹ ਵੀਡੀਓ ਕਿੱਦਾਂ ਲੀਕ ਹੁੰਦੀ ਹੈ, ਵੀ ਕਿਹੜੇ ਟਾਈਮ ਤੇ ਲੀਕ ਹੁੰਦੀ ਹੈ? ਰਾਤ ਨੂੰ ਹੁੰਦੀ ਹੈ, ਦਿਨੇ ਹੁੰਦੀ ਹੈ, ਵੀ ਕ- ਅ, ਕਿਵੇਂ ਪਤਾ ਲੱਗਦਾ ਤੁਹਾਨੂੰ ਵੀ ਵੀਡੀਓ ਵਾਇਰਲ ਹੋ ਗਈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ, ਕਿੱਦਾਂ ਪਤਾ ਲੱਗ ਜਾਂਦਾ?
ਬਈ ਇਹ ਬਈ ਪੇਜਾਂ ਵਾਲੇ ਚੱਕ ਲੈਂਦੇ ਯਾਰ, ਪੇਜਾਂ ਵਾਲੇ ਹੁੰਦੇ ਆ ਕਿਹੜੇ, ਵਾਇਰਲ ਕਰ ਦਿੰਦੇ ਆ ਭੈਣ ਚੋ।
ਹੂੰ
ਟੈਲੀਗ੍ਰਾਮ ਹੋ ਗਿਆ ਲੈ, ਟੈਲੀਗ੍ਰਾਮ ਤੇ ਜਾ ਤੂੰ ਭੈਣ ਚੋ, ਐਂ ਨਹੀਂ ਪਤਾ ਕਿਸੇ ਆਪਣੇ ਰਿਸ਼ਤੇਦਾਰ ਦੀ ਵੀ ਕੀਤੀ ਪਈ ਹੋਵੇ।
ਹੂੰ ਫਿਰ ਉਹ ਚੜਾ ਚੜਾ ਕੇ ਵੀ ਲਿਖਦੇ ਆ ਵੀ ਹਾਂ ਵੀ ਭੈਣ ਭਰਾ ਦਾ ਰਿਸ਼ਤਾ ਹੋਇਆ ਤਾਰ ਤਾਰ, ਇਦਾਂ ਹੋਇਆ, ਫਲਾਨਾ ਧਮਕਾ ਹੋਇਆ, ਇਹ ਆਪਣੀ ਭੈਣ ਬਾਰੇ ਨਹੀਂ ਸੋਚਿਆ, ਇਦਾਂ ਨਹੀਂ ਸੋਚਿਆ, ਉਹ ਨਹੀਂ ਸੋਚਿਆ, ਇਦਾਂ ਬਥੇਰਾ ਕੁਝ ਫਿਰ ਬੋਲਿਆ ਜਾਂਦਾ।
ਹਾਂ ਹੂੰ ਬਾਹਲਾ ਕੁਛ ਬਈ ਯਾਰ, ਸੌ ਰੁਪਿਆ ਲਵਾਂਗੇ, ਕਿਸੇ ਨੇ ਮਾਲ ਵੇਖਣਾ ਗਰੁੱਪ ਚ ਆਓ ਸਾਡੇ ਕੋਲ ਟੈਲੀਗ੍ਰਾਮ ਤੇ, ਸਾਰਾ ਮਾਲ ਪੰਜਾਬ ਦਾ ਪਿਆ ਆਪਣੇ ਕੋਲ, ਐਂ ਬੋਲਦੇ ਆ।
ਹੂੰ ਹੂੰ ਪਰ ਉਹ ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕਿਸੇ ਦੀ ਇੱਜ਼ਤ ਆ ਉਹ।
ਹਾਂ, ਕੱਲ੍ਹ ਨੂੰ ਐਂ ਨੀ ਪਤਾ ਉਹਦੀ ਭੈਣ ਦੀ ਵੀ ਹੋ ਸਕਦੀ ਆ, ਕਿਹੜੇ ਪੇਜ ਜੇ ਬਣਾਈ ਬੈਠਾ, ਐ ਨਹੀਂ ਪਤਾ ਉਹਦੀ ਭੈਣ ਰੂਮਾਂ 'ਚ ਜਾਂਦੀ ਹੋਵੇ।
ਹੂੰ ਹੂੰ ਹੂੰ
ਐਂ ਹੋ ਜਾਂਦਾ ਬਈ, ਐਂ ਇੱਕ ਦੇ ਇੱਕ ਦੇ ਥਾਲੇ 'ਚ ਲੱਡੂ ਵੱਡਾ ਹੀ ਲੱਗਦਾ ਅਗਲੇ ਨੂੰ।
ਪਿੰਡ ਦੇ ਲੋਕ ਅ, ਕਿਵੇਂ ਸੋਚ ਰਹੇ ਆ ਤੁਹਾਡੇ ਬਾਰੇ ਹੁਣ?
ਪਿੰਡ ਦੇ ਅੱਧੇ ਤਾਂ ਕਹਿੰਦੇ ਆ ਬਈ ਯਾਰ ਸਿਆਣੇ ਆ ਇਹ ਮੁੰਡੇ, ਹੈ ਨਹੀਂ ਇਹੋ ਜਿਹਾ ਐਂ ਜੋ ਹਨਾ।
ਹੂੰ
ਹੁਣ ਅਗਲੇ ਨੂੰ ਪਤਾ ਏ ਆਈ ਨਾਲ ਤਾਂ ਬਈ ਬਣ ਜਾਂਦੀ ਹੈ ਚੀਜ਼, ਮਰਿਆ ਬੰਦਾ ਵੀ ਜਿਉਂਦਾ ਕਰ ਦਿੰਦਾ ਉਹਦਾ।
ਦੋਸਤੋ, ਹੂੰ ਏ ਆਈ ਦਾ ਸਿਸਟਮ ਇਦਾਂ ਦਾ ਹੋ ਗਿਆ। ਇਹ ਕਹਿੰਦਾ ਕਹਿੰਦਾ ਮੇਰੀ ਵੀਡੀਓ ਜਿਹੜੀ ਵਾਇਰਲ ਹੋਈ ਹੈ, ਮੇਰੀ ਭੈਣ ਦੇ ਨਾਲ ਵੀਡੀਓ ਵਾਇਰਲ ਹੋਈ ਆ, ਉਹ ਏ ਆਈ ਦੇ ਸਿਸਟਮ ਨਾਲ ਹੋਈ ਆ, ਮੈਂ ਆਪ ਗਲਤ ਨਹੀਂ ਹੋਇਆ ਮੇਰੀ ਭੈਣ ਦੇ ਨਾਲ। ਮੇਰੀ ਭੈਣ ਸਕੀ ਭੈਣ ਆ, ਅਸੀਂ ਤਾਂ ਰੀਲਾਂ ਪਰਿਵਾਰਕ ਤੌਰ ਤੇ ਬਣਾਉਂਦੇ ਹੁੰਦੇ ਸੀ, ਮਾੜੀਆਂ ਮੋਟੀਆਂ ਮੋਹ ਪ੍ਰੇਮ ਦੀਆਂ ਵੀਡੀਓ ਬਣਾਉ ਬਣਾਉਂਦੇ ਹੁੰਦੇ ਸੀ, ਜਿਹਦੇ ਕਰਕੇ ਮੇਰੇ ਮਾਂ ਪਿਓ ਨੇ ਮੈਨੂੰ ਰੋਕਿਆ ਸੀ, ਪਰ ਮੇਰੇ ਮਾਂ ਪਿਓ ਨੇ ਮੇਰੀ ਹੈਲਪ ਵੀ ਕੀਤੀ ਵੀ, ਕਿਉਂਕਿ ਸੋਸ਼ਲ ਮੀਡੀਆ ਇਹੋ ਜਿਹਾ ਸਿਸਟਮ ਆ ਵੀ ਇਹ ਬੰਦੇ ਨੂੰ ਬਹੁਤ ਉਚਾਈਆਂ ਤੇ ਲੈ ਕੇ ਜਾਂਦਾ ਤੇ ਬਹੁਤ ਨੀਚੇ ਵੀ ਸੱਟ ਦਿੰਦਾ ਜਦੋਂ ਇਹੋ ਜਿਹੀ ਗੱਲਬਾਤ ਬਣਦੀ ਆ। ਏ ਆਈ ਦੇ ਨਾਲ ਸਿਸਟਮ ਜਦੋਂ ਬਣ ਗਿਆ, ਉਸ ਤੋਂ ਬਾਅਦ ਵੀਡੀਓ ਜਿਹੜੀ ਵਾਇਰਲ ਹੋ ਜਾਂਦੀ ਹੈ। ਲੋਕ ਜਿਹੜੇ ਪੇਜਾਂ ਵਾਲੇ ਹੁੰਦੇ ਆ, ਇਹ ਪੇਜਾਂ ਵਾਲੇ ਕੋ ਚੰਦ ਪੈਸਿਆਂ ਵਾਸਤੇ, ਚੰਦ ਚੰਦ ਵਿਊਆਂ ਵਾਸਤੇ ਇਹੋ ਜਿਹੀ ਤੁਹਾਡੀ ਖਿੱਲੀ ਉਡਾਉਂਦੇ ਆ, ਇਹੋ ਜਿਹੀ ਤੁਹਾਡੀ ਬੇਇੱਜ਼ਤੀ ਕਰਦੇ ਆ। ਜਿਵੇਂ ਇਹਦੀ ਭੈਣ ਕੋਮਾ ਦੇ ਵਿੱਚ ਪਈ ਆ, ਕਿਉਂ ਪਈ ਆ? ਇਹ ਪੇਜਾਂ ਵਾਲਿਆਂ ਕਰਕੇ ਆ, ਉਸ ਮੁੰਡੇ ਕਰਕੇ ਜਿਹਨੇ ਉਹ ਵੀਡੀਓ ਬਣਾਈ ਆ। ਉਸ ਵੀਡੀਓ ਦਾ ਉਸ ਨੂੰ ਮਖਾਜਾ ਭੁ- ਭੁਗਤਣਾ ਪਊਗਾ। ਇਹਨਾਂ ਨੇ ਉਹਦੀ ਰੇਲ ਇਹੋ ਜਿਹੀ ਬਣਾਈ ਆ, ਇਹੋ ਜਿਹਾ ਉਹਨੂੰ ਕੁੱਟਿਆ, ਪਰ ਕੁੱਟਣ ਦੇ ਨਾਲ ਕੀ ਹੋ ਜਾਊਗਾ? ਕੁੱਟਣ ਦੇ ਨਾਲ ਕੁਝ ਨਹੀਂ ਹੋਣਾ। ਉਸ ਤੇ ਕਾਨੂੰਨੀ ਕਾਰਵਾਈ ਕਰਵਾਈ ਹੈ ਤੁਸੀਂ?
ਕਾਰਵਾਈਆਂ ਤਾਂ ਬਈ ਕਰਾਈਆਂ ਤਾਂ ਹੈਗੀਆਂ ਭੈਣ ਚ, ਪੁਲਿਸ ਵੀ ਪੈਸੇ ਵਾਲੇ ਬੰਦੇ ਦੀ ਆ, ਪੈਸਾ ਹੋਊਗਾ ਤਾਂ ਪੁਲਿਸ ਮੰਨੂਗੀ ਤੇ ਨਹੀਂ ਜਮਾ ਨਹੀਂ ਮੰਨਦੀ।
ਹੂੰ ਉਹ ਕਹਿੰਦੇ ਤੁਹਾਨੂੰ ਵੀ ਤੁਹਾਨੂੰ ਹੀ ਕਹਿਣ ਲੱਗੇ ਵੀ ਤੁਸੀਂ ਕਿਉਂ ਪਾਉਣੇ ਇਹੋ ਜਿਹੀਆਂ ਵੀਡੀਓ।
ਯਾਰ ਵੀਡੀਓ ਕਿਸੇ ਦਾ ਭਗਵੰਤ ਮਾਨ ਦੀ ਵੀ ਲੀਕ ਹੋਈ ਪਈ ਆ ਲੈ, ਉਹ ਵੀ ਕਿਸੇ ਨੇ ਪਤਾ ਨਹੀਂ ਵਹਿਬਤ ਕੀਤੀ ਆ, ਬਾਕੀ ਪਤਾ ਨਹੀਂ ਰੀਲ ਆ ਉਹ ਬਈ ਯਾਰ।
ਹੂੰ ਹੂੰ
ਅੱਜ ਕੱਲ੍ਹ ਤਾਂ ਭੈਣ ਚੋ ਮੰਤਰੀਆਂ ਨੂੰ ਨਹੀਂ ਛੱਡਦਾ, ਵੇਖ ਲਾ ਤੂੰ, ਗੁਰੂ ਪੀਰਾਂ ਨੂੰ ਵੀ ਨਹੀਂ ਛੱਡਦਾ ਬਈ ਯਾਰ ਅੱਜ ਕੱਲ੍ਹ ਤਾਂ ਕੋਈ।
ਹੂੰ ਹੂੰ
ਇਹੋ ਜਿਹਾ ਧੰਦਾ ਆਇਆ ਪਈ ਆ, ਬੜੀ ਕੁੱਤੀ ਚੀਜ਼ ਆ ਤਾਂ ਯਾਰ, ਕਰਵਾਉਣੀ ਚਾਹੀਦੀ ਆ ਡਿਲੀਟ ਬਈ ਯਾਰ ਸਰਕਾਰ ਨੂੰ ਕਹਿ ਕੇ ਹਨਾ।
ਹੂੰ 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 ਹੂੰ
ਇਹਨਾਂ ਦਾ ਵੀ ਉਹ ਆਉਂਦਾ ਮੰਨ ਕੇ ਚੱਲ, ਕੋਈ ਅੱਜ ਕੱਲ੍ਹ ਹੈ ਹੀ ਨਹੀਂ ਕਿਸੇ ਦਾ ਭੈਣ ਚੋ, ਦੁਨੀਆ ਨਾ ਹੱਥ ਧੋ ਕੇ ਪਿੱਛੇ ਪੈ ਜਾਣਾ ਕਦੋਂ ਮੁੜ ਕੇ ਤਾਂ ਮੁਸ਼ਕਲ ਆ ਬਈ।
ਹੂੰ ਹੂੰ ਹੂੰ
ਉਹਨਾਂ ਨਾਲ ਆਪਾਂ ਕੀਤੀ ਦਾ ਕਾਰਵਾਈ ਬਈ ਯਾਰ, ਹੁਣ ਵੇਖੋ ਕੀ ਬਣਦਾ।
ਇਸੇ ਕਰਕੇ ਮੂੰਹ ਬੰਨ੍ਹ ਕੇ ਕੈਮਰੇ ਮੂਹਰੇ ਖੜਨਾ ਪਿਆ, ਲੋਈ ਲੈ ਕੇ ਖੜਨਾ ਪਿਆ ਵੀ ਲੋਕਾਂ ਨੂੰ ਪਤਾ ਨਾ ਲੱਗੇ ਵੀ ਮੈਂ ਕੌਣ ਆ ਕੌਣ ਨਹੀਂ।
ਲੋਕ ਤਾਂ ਯਾਰ ਭੈਣ ਚੋਦ ਇਹੋ ਜਿਹਾ ਮੂੰਹ ਤੋਂ ਕੱਪੜਾ ਵੀ ਲਾ ਦੇਣਗੇ, ਇਹੋ ਜਿਹੀਆਂ ਚੀਜ਼ਾਂ ਪਈਆਂ ਲੋਕਾਂ ਕੋਲ ਐਪ।
ਹੂੰ। ਅੱਛਾ, ਹੁਣ ਜਿਹੜੇ ਲੋਕ ਆਪਣੀਆਂ ਭੈਣਾਂ ਦੇ ਨਾਲ ਵੀਡੀਓ ਪਾਉਂਦੇ ਆ, ਫੋਟੋਆਂ ਪਾਉਂਦੇ ਆ, ਫਿਰ ਉਹ ਇੱਕ ਹਿਸਾਬ ਦਾ ਫਿਰ ਉਹ ਉਹਦਾ ਕੋਈ ਫਾਇਦਾ ਨਹੀਂ, ਉਹ ਤਾਂ ਲੋਕ ਲੋਕ ਲੁੱਕ ਕੇ ਰਹਿਣ। ਫਿਰ ਇਹ ਚੀਜ਼ਾਂ ਏ ਆਈ ਦਾ ਬਹੁਤ ਸਿਸਟਮ ਇਹੋ ਜਿਹਾ ਭੈੜਾ ਫਿਰ ਤਾਂ।
ਤੇ ਹੋਰ ਬਈ ਯਾਰ ਮੈਂ ਤਾਂ ਉਹਦੇ ਦਾ ਫੋਟੋ ਦੀ ਸਟੋਰੀ ਵੀ ਨਹੀਂ ਪਾਈ, ਮੇਰਾ ਚੈਨਲ ਜਮਾਂ ਡਾਊਨ ਪੈ ਗਿਆ ਲੈ ਇੰਸਟਾ 'ਤੇ ਪੇਜ ਮੇਰਾ, ਮੈਂ ਕੁਛ ਨਹੀਂ ਕੀਤਾ ਹਜੇ ਤੇ ਉਵੇਂ ਬੰਦ ਹੀ ਪਿਆ ਉਹਦੇ ਦਾ।
ਹੂੰ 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 ਹੂੰ। ਕਿਤੇ ਕਈ ਵਾਰੀ ਕਈ ਵਾਰੀ ਜਾਣ ਕੇ ਵੀਡੀਓ ਵਾਇਰਲ ਕਰ ਦਿੰਦੇ ਹੁੰਦੇ, ਕਿ ਤੇ ਤੂੰ ਜਾਣ ਕੇ ਤਾਂ ਨਹੀਂ ਵੀਡੀਓ ਵਾਇਰਲ ਕੀਤੀ?
ਉਹ ਬਾਈ ਯਾਰ ਮੈਂ ਕਿਹੜਾ ਕਮਲਾ ਦੀ ਭੈਣ ਨਾ ਕਰੂੰਗਾ ਕਿਸੇ ਹੋਰ ਦੀ ਧੀ ਭੈਣ ਨਾ ਕਰ ਦਿੰਦਾ, ਪਾਗਲ ਤਾਂ ਨਹੀਂ ਮੈਂ ਦੀ ਭੈਣ ਨਾ ਕਰੂੰਗਾ ਬਈ ਯਾਰ, ਇਹੋ ਜਿਹਾ ਹੈ ਨਹੀਂ ਮੈਂ ਬੰਦਾ ਕਿਹੋ ਜਿਹਾ ਸਮਝਦੇ ਆ ਲੋਕ ਆਪਾਂ ਨੂੰ।
ਹੂੰ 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 ਹੂੰ
ਆਪਾਂ ਤਾਂ ਆਪਦੀ ਮਰਜ਼ੀ 'ਚ ਨਜ਼ਾਰੇ ਹੀ ਲੈਂਦੇ ਸੀ ਬਈ ਯਾਰ, ਲੋਕਾਂ ਦੇ ਅੱਖਾਂ ਹੱਥ ਨਹੀਂ ਚੜ੍ਹ ਕੇ ਤੇ ਬਸ ਲੈ ਲਿਆ ਲੱਕੋ ਕੰਮ ਬਈ, ਜਮਾਂ ਡਾਊਨ ਪੈ ਗਏ ਹੁਣ ਤਾਂ ਬਈ।
ਹੂੰ। ਬਈ ਬਹੁਤ ਮਿਹਨਤ ਕੀਤੀ ਹੁੰਦੀ ਹੈ, ਲੋਕ ਬਥੇਰੇ ਮਿਹਣੇ ਮਾਰਦੇ ਆ ਤੇ ਬਹੁਤ ਛੋਟੀ ਉਮਰ 'ਚੋਂ ਤੁਸੀਂ ਲੱਗੇ ਹੋਵੋਗੇ ਇਹ ਸੋਸਲ ਮਿਡਿਆ ਤੇ।
ਮੈਨੇ ਤਾਂ ਬਈ ਯਾਰ ਲੋਕ
ਇਹਦੇ ਉੱਤੇ ਸਫਲਤਾ ਪਾਉਣੀ ਬਹੁਤ ਔਖੀ ਹੈ। ਜਦੋਂ ਤੁਸੀਂ ਸਫਲਤਾ ਪਾਈ ਹੈ ਇਹਦੇ 'ਤੇ ਬਹੁਤ ਔਖੀ ਪਾਉਣੀ ਬਈ। ਲੋਕ ਤਾਂ ਕਹਿ ਦਿੰਦੇ ਆ ਬਥੇਰਾ ਕੁਝ ਵੀ ਤੁਸੀਂ ਐਂ ਗੰਦ ਪਾਉਣੇ, ਉਹ ਗੰਦ ਪਾਉਣੇ, ਪਰ ਤੁਸੀਂ ਜਿਹੜੀਆਂ ਵੀਡੀਓ ਵਧੀਆ ਵਧੀਆ ਵੀਡੀਓ ਬਣਾਈਆਂ ਹੈਗੀਆਂ, ਪਰ ਇਹ ਇੱਥੇ ਆਉਣ ਲਈ ਕਿੰਨਾ ਟਾਈਮ ਲੱਗਿਆ ਬਈ?
ਟਾਈਮ ਤਾਂ ਬਈ ਯਾਰ ਉਮਰ ਭਾਰੀ ਲੰਘ ਗਈ, ਮੰਨ ਕੇ ਚੱਲ ਪੰਜਵੀਂ 'ਚ ਲੱਗਿਆ ਇਹ ਬੁੜਾ ਟਿਕਟੋਕ ਤੇ, ਉਦੋਂ ਟਿਕਟੋਕ ਬੰਦ ਹੋ ਗਿਆ, ਹੁਣ ਇਸ ਟਾਈਮ ਮੈਨੂੰ ਲੱਗਦਾ ਛੇਤੀ ਬੰਦ ਕਰਾ ਦੇਣਗੇ ਲੋਕ ਇਹੋ ਜਿਹਾ।
ਹੂੰ ਹੂੰ
ਮੁੜ ਕੇ ਵੇਖੋ ਫੇਲ ਆ ਕੰਮ ਬਈ ਯਾਰ, ਮੇਰਾ ਨਾ ਮਨ ਨਹੀਂ ਕਰਦਾ ਬੋਲਣ ਨੂੰ, ਇੰਨਾ ਮਨ ਖਰਾਬ ਹੋਇਆ ਪਿਆ ਬਈ।
ਹੂੰ। ਮਾਂ ਪਿਓ ਦਾ ਮਾਹੌਲ ਕਿੱਦਾਂ ਦਾ ਹੋਇਆ ਪਿਆ ਘਰ ਦੇ ਵਿੱਚ?
ਮਾਂ ਪਿਓ ਦਾ ਵਿਚਾਰੇ ਯਾਰ ਰੋਂਦੇ ਕਲਾਉਂਦੇ ਆ ਬਈ ਯਾਰ, ਉਹਦਾ ਮੈਨੂੰ ਗਾਲਾਂ ਕੱਢਦੇ ਤੂੰ ਇਹ ਕੰਮ 'ਚ ਕਿਉਂ ਪਿਆ।
ਹੂੰ ਹੂੰ।
ਮਾਂ ਪਿਓ ਤੁਹਾਨੂੰ ਕਹਿੰਦਾ ਹੀ ਹੁੰਦਾ ਵੀ ਯਾਰ ਕੋਈ ਨੁਕਸਾਨ ਹੋ ਜੇ ਕਦੋਂ।
ਰਿਸ਼ਤੇਦਾਰ ਬਹੁਤ ਬੋਲਦੇ ਹੋਣਗੇ।
ਰਿਸ਼ਤੇਦਾਰ ਤਾਂ ਕਈ ਵਰਤਦੇ ਨਹੀਂ ਮੇਰੇ ਨਾਲ, ਰਿਸ਼ਤੇਦਾਰਾਂ ਦਾ ਪਰਚਾ ਹੀ ਕੱਟਿਆ ਵੀ ਆ, ਨਾ ਜਾਣਾ ਨਾ ਆਉਣਾ।
ਹੂੰ। ਜਦੋਂ ਚੜ੍ਹਾਈ ਹੋ ਜਾਂਦੀ ਆ ਉਦੋਂ ਰਿਸ਼ਤੇਦਾਰ ਟੁੱਟ ਵੀ ਜਾਂਦੇ ਆ, ਕਈ ਚਾਚੇ ਮਾਮੇ ਤਾਏ ਵੈਸੇ ਬਣਾ ਲੈਂਦੇ ਆ। ਕਿਤੇ ਹੁਣ ਕੀ ਲੱਗਦਾ ਵੀ ਜਦੋਂ ਤੁਹਾਡੀ ਵੀਡੀਓ ਵਾਇਰਲ ਹੋਈ ਆ, ਹੁਣ ਤੁਹਾਡੀ ਬੇਇੱਜ਼ਤੀ ਹੋਈ ਆ ਤੇ ਲੋਕਾਂ ਨੇ ਸਪੋਰਟ ਕੀਤੀ, ਰਿਸ਼ਤੇਦਾਰਾਂ ਸਪੋਰਟ ਕੀਤੀ ਤੇਰੀ?
ਇਹ ਸਪੋਰਟ ਆਪਣੀ ਤਾਂ ਬਈ ਨਾ ਤਾਂ ਆਪਾਂ ਨੂੰ ਚਾਚੇ ਤਾਇਆਂ ਦੀ ਲੋੜ ਐ ਨਹੀਂ, ਠੀਕ ਆ, ਕਿਸੇ ਦੀ ਲੋੜ ਨਹੀਂ, ਬਗਾਨਾ ਹੀ ਨਾਲ ਖੜਦਾ, ਚਾਚਾ ਤਾਇਆ ਨਾ ਰਿਸ਼ਤੇਦਾਰ ਖੜੇ ਕੋਈ, ਬਗਾਨੇ ਹੀ ਲੋਕ ਨਾਲ ਖੜਦੇ ਆ।
ਹੂੰ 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 ਹੂੰ।
ਵੇਖੇ ਵਾ ਸਾਰਿਆਂ ਨੂੰ ਵਰਤ ਕੇ ਛੱਡੇ ਵੇ ਆਪਣੇ ਤਾਂ ਸਾਰੇ।
ਅੱਛਾ, ਹੁਣ ਕਹਿੰਦੇ ਤੂੰ ਵੀ ਡਿਪਰੈਸ਼ਨ 'ਚ ਤੁਰ ਗਿਆ ਸੀਗਾ ਤੇ ਉਸ ਤੋਂ ਬਾਅਦ ਤੁਸੀਂ ਕਿਵੇਂ ਆਪਦੇ ਆਪ ਨੂੰ ਸੰਭਾਲਿਆ ਬਈ?
ਮੈਂ ਤਾਂ ਬਈ ਸੰਭਾਲਿਆ, ਹੁਣ ਕਿਹੜਾ ਕੋਈ ਹੋਣਾ ਸੀ, ਬਸ ਹੋ ਗਿਆ ਹੁਣ ਤਾਂ ਯਾਰ।
ਹੂੰ
ਆਪਾਂ ਆਪਦਾ ਸਰੀਰ ਡਾਊਨ ਰੱਖਿਆ ਸੀ, ਦਾਖਲ ਰਹੇ ਆਪਾਂ ਵੀ ਦਸ ਕੁ ਦਿਨ, ਸਹੀ ਹੋ ਗਿਆ ਸੀ ਬਾਈ।
ਹੂੰ ਹੂੰ ਹੂੰ।
ਮੁੜ ਕੇ
ਸੋਚਿਆ ਨਹੀਂ ਵੀ ਯਾਰ ਆਹ ਕੀ ਹੋ ਗਿਆ ਭੈਣ ਚੋ ਯਾਰ, ਮੈਂ ਤਾਂ ਇਹ ਚੀਜ਼ਾਂ ਸੋਚਿਆ ਹੀ ਨਹੀਂ ਸੀ ਵੀ ਇਹ ਚੀਜ਼ਾਂ ਹੋ ਗਈਆਂ ਜ਼ਿੰਦਗੀ ਦੇ ਵਿੱਚ।
ਬਈ ਯਾਰ ਹੋ ਜਾਂਦਾ ਯਾਰ, ਕਹਿੰਦੇ ਕਹਿੰਦੇ ਬੰਦਿਆਂ ਨਾਲ ਹੋ ਜਾਂਦੀਆਂ, ਉਹਨੇ ਤਾਂ ਹੁਣ ਕਰਨ ਵਾਲੇ ਨੇ ਕਰਤਾ ਯਾਰ।
ਹੂੰ। ਜਿਹੜੇ ਵੀ ਬੰਦੇ ਵਾਇਰਲ ਹੁੰਦੇ ਆ ਉਹਨਾਂ ਦੀਆਂ ਜ਼ਿਆਦਾਤਰ ਹੁੰਦੀਆਂ।
ਵਾਇਰਲ ਹੀ ਸੀ ਆਪਾਂ ਬਈ ਯਾਰ, ਆਪਾਂ ਪੂਰੇ ਪੂਰੀ ਪੱਧਰ 'ਤੇ ਕੰਮ ਸੀ ਆਪਣਾ ਬਈ ਯਾਰ।
ਹੂੰ
ਇੰਸਟਾਗ੍ਰਾਮ 'ਤੇ ਭੈਣ ਚੋ ਫੋਲੋਵਰ ਬਹੁਤ ਸੀ ਆਪਣੇ ਯਾਰ, ਘੱਟੋ ਘੱਟ ਪੰਜਾਹ ਹਜ਼ਾਰ ਕੇ ਫੋਲੋਵਰ ਸੀ ਮੇਰੇ ਯਾਰ।
ਹੂੰ ਹੂੰ
ਅਤੇ ਵੇਖ ਲਾ ਡਾਊਨ ਪਤਾ ਲੋਈ ਲੈ ਕੇ ਖਿਲਾਰਤਾ ਮੂਹਰੇ ਕੈਮਰੇ ਦੇ।
ਹੂੰ ਹੂੰ
ਮੈਨੂੰ ਐਂ ਨਹੀਂ ਸੀ ਇਹ ਇਹ ਦਿਨ ਵੀ ਆਉਣਗੇ ਕਿਤੇ ਸਾਡੇ 'ਤੇ।
ਹੂੰ।
ਐਂ ਹੋਈ ਬਈ ਯਾਰ।
ਚੜਾਈ ਪੂਰੀ ਸੀ ਤੇ ਅੱਜ ਮਿੱਟੀ ਕਰਤੀ ਸਾਰੀ, ਸਿਰਫ ਏ ਆਈ ਕਰਕੇ।
ਹਾਂ ਬਈ, ਚੜਾਈ ਪੂਰੀ ਸੀ, ਮਿੱਟੀ ਕਰਤੀ ਏ ਆਈ ਕਰਕੇ।
ਲੋਕਾਂ ਨੂੰ ਤਾਂ ਸੱਚ ਹੀ ਲੱਗੂਗਾ, ਲੋਕਾਂ ਨੂੰ ਕੀ ਪਤਾ ਵੀ ਏ ਆਈ ਸਿਸਟਮ ਕੀ ਹੁੰਦਾ, ਜਾਂ ਕਈਆਂ ਨੂੰ ਨਹੀਂ ਪਤਾ, ਕਈਆਂ ਨੂੰ ਪਤਾ, ਪਰ ਲੋਕਾਂ ਨੂੰ ਤਾਂ ਇਦਾਂ ਹੀ ਲੱਗਣਾ ਵੀ ਇਹ ਭੈਣ ਭਰਾ ਦਾ ਰਿਸ਼ਤਾ ਤਾਰ-ਤਾਰ ਹੋ ਗਿਆ।
ਹਾਂ ਬਈ, ਹਾਂ ਹਾਂ ਬਈ।
ਹੂੰ ਭੈਣ ਦਾ ਕੀ ਸਿਸਟਮ ਆ ਹੁਣ, ਕਦੋਂ ਤੱਕ ਠੀਕ ਹੋ ਜਾਣਗੇ? ਡਾਕਟਰ ਸਾਹਿਬ ਨੇ ਕਿਹਾ ਹੋਊਗਾ।
ਠੀਕ ਤਾਂ ਬਈ ਮੁਸ਼ਕਲ ਆ ਬਈ, ਬਚਣ ਦੇ ਚਾਂਸ ਨੇ, ਕਹਿੰਦੇ ਸੇਵਾ ਕਰ ਲਓ ਘਰੇ।
ਹੂੰ ਸੇਵਾ ਕਰ ਲਓ।
ਹੂੰ, ਚੱਲ ਠੀਕ ਆ ਬਈ।
ਚੰਗਾ ਬਾਈ। ਦੋਸਤੋ, ਜਿਹੜੀ ਤੁਸੀਂ ਇਹ ਵੀਡੀਓ ਵੇਖੀ ਆ, ਇਸ ਦੇ ਵਿੱਚ ਤੁਸੀਂ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਇੱਕ ਭਰਾ ਦਾ ਦਰਦ ਆ, ਕਹਿੰਦਾ ਮੈਂ ਵੀ ਡਿਪਰੈਸ਼ਨ 'ਚ ਚਲਾ ਗਿਆ ਸੀ, ਏ ਆਈ ਦੇ ਸਿਸਟਮ ਕਰਕੇ ਮੇਰੀ ਭੈਣ ਦੀ ਵੀਡੀਓ ਮੇਰੇ ਨਾਲ ਗਲਤ ਬਣਾਤੀ ਲੋਕਾਂ ਨੇ, ਜਿਹਨੇ ਬਣਾਈ ਉਹਦੀ ਰੇਲ ਵੀ ਬਣਾਈ ਆ। ਪਰ ਮੈਂ ਇੱਕ ਗੱਲ ਸਰਕਾਰ ਨੂੰ ਕਹਿਣਾ ਚਾਹੁੰਦਾ, ਜਿਹੜੇ ਇਹੋ ਜਿਹੇ ਐਪ ਆ ਨਾ, ਜਿਹੜੇ ਏ ਆਈ ਸਿਸਟਮ ਆ, ਇਹ ਕੱਲ੍ਹ ਤੁਹਾਡੀਆਂ ਵੀਡੀਓ ਵੀ ਲੀਕ ਹੋ ਸਕਦੀਆਂ। ਅੱਜ ਜਿਹਦੀਆਂ ਵੀਡੀਓ ਬਣ ਬਣ ਕੇ ਲੀਕ ਹੋ ਰਹੀਆਂ, ਉਹਨਾਂ ਨੂੰ ਪਤਾ ਵੀ ਸਾਡੇ ਨਾਲ ਸਿਸਟਮ ਕੀ ਹੋ ਰਿਹਾ, ਠੀਕ ਹੈ। ਦੂਜੀ ਗੱਲ, ਅੱਜ ਕੱਲ੍ਹ ਇੰਸਟਾਗ੍ਰਾਮ ਦੇ ਉੱਤੇ ਵਾਇਰਲ ਹੋਣਾ ਬਹੁਤ ਔਖਾ ਵੀ ਹੈ ਅਤੇ ਸੌਖਾ ਵੀ ਆ। ਜਿਹਨੂੰ ਇਹਦਾ ਭੇਤ ਆ ਗਿਆ ਉਹ ਤਾਂ ਵਾਇਰਲ ਹੋ ਜਾਂਦਾ। ਇਸ ਬੰਦੇ ਨੇ ਸੋਸ਼ਲ ਮੀਡੀਆ ਤੋਂ ਬਗੈਰ ਕੋਈ ਸਰਕਾਰੀ ਜੋਬ ਤਾਂ ਮਿਲਦੀ ਨਹੀਂ ਬੰਦੇ ਨੂੰ ਛੇਤੀ ਕਿਤੇ, ਪਰ ਉਹਨੂੰ ਇੱਦਾਂ ਹੁੰਦਾ ਵੀ ਸੋਸ਼ਲ ਮੀਡੀਆ ਦੇ ਉੱਤੇ ਮੈਂ ਪੈਸੇ ਬਣਾ ਲਾਂ, ਸੋਸ਼ਲ ਮੀਡੀਆ 'ਤੇ ਵਾਇਰਲ ਹੋ ਜਾਂ। ਅੱਜ ਤੱਕ ਮੈਂ ਕਹਿੰਦਾ ਵੀ ਸੱਤਰ ਪਰਸੈਂਟ ਹੈਗੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਕੰਮ ਕਰਕੇ ਲੋਕ ਆਪਣੇ ਘਰ ਭਰ ਰਹੇ ਨੇ ਪੈਸਿਆਂ ਦੇ, ਆਪਣੀ ਜ਼ਿੰਦਗੀ ਵਧੀਆ ਜੀ ਰਹੇ ਨੇ। ਪਰ ਉਹੋ ਜਿਹੇ ਕਈ ਸ਼ਰਾਰਤੀ ਅਨਸਰ ਆ ਜਿਹੜੇ ਇਹਨਾਂ ਨੂੰ ਤੰਗ ਕਰਦੇ ਨੇ, ਇਹਨਾਂ ਦੀਆਂ ਵੀਡੀਓ ਬਣਾ ਬਣਾ ਕੇ ਵਾਇਰਲ ਕਰਦੇ ਨੇ। ਕਿਉਂ ਕਰਦੇ ਨੇ? ਬਹੁਤ ਮਾੜੀ ਗੱਲ ਆ, ਇਹਨਾਂ 'ਤੇ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ। ਅੱਜ ਇਹ ਭੈਣ ਤੇ ਭਰਾ ਦੋਨੇ ਵੀਡੀਓ ਬਣਾਉਂਦੇ ਹੁੰਦੇ ਸੀ, ਜਿਹਦੇ ਕਰਕੇ ਅੱਜ ਇਹਨਾਂ ਨੂੰ ਭੁਗਤਣਾ ਪਿਆ। ਕਿਉਂ? ਕੋਈ ਐਂਟੀ ਬੰਦਾ ਹੁੰਦਾ, ਕੋਈ ਪਿੰਡ ਦੇ ਵਿੱਚ ਇਹੋ ਜਿਹਾ ਸਿਸਟਮ ਹੀ ਹੁੰਦਾ ਵੀ ਜਿਹੜਾ ਬੰਦਾ ਇਹਨਾਂ ਦੀ ਲੱਗਦਾ ਹੁੰਦਾ। ਅਤੇ ਅੱਜ ਜਿੰਨਾ ਇਹਨਾਂ ਨੇ ਬੰਦੇ ਦਾ ਕੁਟਾਪਾ ਵੀ ਬਹੁਤ ਕੀਤਾ, ਭੈਣ ਇਹਦੀ ਡਿਪਰੈਸ਼ਨ 'ਚ ਪਈ ਆ, ਕੋਮਾ 'ਚ ਪਈ ਆ, ਅਤੇ ਆਪ ਵੀ ਡਿਪਰੈਸ਼ਨ 'ਚ ਨਿਕਲ ਕੇ ਆਇਆ। ਇਹਨਾਂ ਦੇ ਨਾਲ ਸਿਸਟਮ ਜਿਹੜਾ ਬਣਿਆ। ਦੂਜੀ ਗੱਲ, ਪੇਜਾਂ ਵਾਲਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜੇ ਪੇਜਾਂ ਵਾਲੇ ਹੁੰਦੇ ਆ ਨਾ, ਇਹ ਵੀਡੀਓ ਨੂੰ ਜਿੰਨਾ ਵਾਇਰਲ ਇਹ ਕਰਦੇ ਨੇ ਸਿਰਫ ਵਿਊਆਂ ਵਾਸਤੇ, ਇਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਯਾਰ ਕਿਸੇ ਦੀ ਇੱਜ਼ਤ ਆ, ਯਾਰ ਕਿਉਂ ਰੋਲਦੇ ਆ ਆਪਾਂ, ਇਹ ਚੀਜ਼ ਖਤਮ ਨਹੀਂ ਕਰਦੇ। ਇਹਨਾਂ ਨੂੰ ਇਹ ਖਿੱਚੀ ਆਉਂਦੇ ਆ, ਦੱਬੀ ਆਉਂਦੇ, ਲਿੰਕਾਂ 'ਤੇ ਲਿੰਕ ਸੱਟੀ ਆਉਂਦੇ ਆ, ਉਹਨੂੰ ਭੇਜਤੀ, ਉਹਨੂੰ ਭੇਜਤੀ, ਇੰਨੇ ਪੈਸੇ ਦਿਓ, ਆਹ ਕਰੋ, ਉਹ ਕਰੋ, ਬਹੁਤ ਕੁਝ ਚੱਲਦਾ ਯਾਰ। ਜਿਹਦੇ ਕਰਕੇ ਇਹਨਾਂ ਨੂੰ ਇਹਨਾਂ ਨੂੰ ਇਹ ਨਹੀਂ ਹੁੰਦਾ ਵੀ ਯਾਰ ਅਗਲੇ ਦੀ ਵੀਡੀਓ ਆ ਯਾਰ ਕਿਉਂ ਵਾਇਰਲ ਕਰਨੀ ਆ, ਕਿਉਂ ਕਿਸੇ ਦਾ ਪਰਿਵਾਰ ਆ, ਕਿਸੇ ਦੀ ਭੈਣ ਆ, ਕਿਸੇ ਦੀ ਮਾਂ, ਕਿਸੇ ਦੀ ਭਰਾਈ ਭ- ਭੈ ਭਾਬੀ ਆ, ਜਾਂ ਇਹਨਾਂ ਨੂੰ ਕੋਈ ਕਿਸੇ ਤੱਕ ਮਤਲਬ ਨਹੀਂ ਹੁੰਦਾ। ਇਹਨਾਂ ਨੂੰ ਸਿਰਫ ਇਹ ਹੁੰਦਾ ਵੀ ਸਾਨੂੰ ਵਿਊ ਆਉਣੇ ਚਾਹੀਦੇ ਆ, ਸਾਨੂੰ ਪੈਸਾ ਬਣਨਾ ਚਾਹੀਦਾ, ਇਹਨਾਂ ਨੂੰ ਤਾਂ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ। ਪਰ ਪੰਜਾਬ ਦੇ ਲੋਕੋ, ਤੁਹਾਨੂੰ ਪਤਾ ਹੋਣਾ ਚਾਹੀਦਾ, ਪੰਜਾਬ ਦੇ ਵਿੱਚ ਹੀ ਤੁਸੀਂ ਗੰਦ ਪਾ ਰਹੇ ਹੋ। ਪੰਜਾਬ ਆਪ ਇੱਕ ਸੂਰਵੀਰਾਂ ਦੀ ਧਰਤੀ ਸੀ, ਜਿੱਥੇ ਤੁਸੀਂ ਅੱਜ ਇੰਨਾ ਗੰਦ ਪਾਤਾ ਸਿਰਫ ਇੱਕ ਸੋਸ਼ਲ ਮੀਡੀਆ ਕਰਕੇ। ਇਹਨਾਂ 'ਤੇ ਨੱਥ ਪਾਉਣੀ ਚਾਹੀਦੀ ਹੈ ਜਿਹੜੇ ਇਹੋ ਜਿਹੀਆਂ ਚੀਜ਼ਾਂ ਪਾਉਂਦੇ ਨੇ। ਇਹਨਾਂ ਨੂੰ ਸਮਝਣ ਦੀ ਲੋੜ ਆ, ਦਿਮਾਗੀ ਥੋੜ੍ਹੇ ਜਿਹੇ ਮੈਂਟਲ ਆ ਲੋਕ ਇਹ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਪੰਜਾਬ ਦੀਆਂ ਧੀਆਂ ਤੁਹਾਡੀਆਂ ਵੀ ਧੀਆਂ ਨੇ।
ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਇਸ ਕਰਕੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ A I ਦੇ ਇਹੋ ਜਿਹਾ ਸਿਸਟਮ ਆ ਗਿਆ ਵੀ ਆਪਣੀ ਭੈਣ ਦੇ ਨਾਲ ਫੋਟੋ ਨਾ ਪਾਓ, ਆਪਣੇ ਭਰਾ ਨਾਲ ਫੋਟੋ ਨਾ ਪਾਓ, ਆਪਣੀ ਘਰ ਵਾਲੇ ਨਾਲ ਫੋਟੋ ਪਾਓ। ਕੀ ਪਤਾ ਕਿਹੜਾ ਬੰਦਾ ਕਿਹੜੀ ਫੋਟੋ ਨੂੰ ਚੱਕ ਕੇ ਕਿਹਦੇ ਨਾਲ ਜੋੜ ਦੇ। ਠੀਕ ਆ, ਅੱਜ ਦਾ ਸਿਸਟਮ ਇਹੋ ਜਿਹਾ ਹੈਗਾ, ਘਰਾਂ ਦੇ ਵਿੱਚ ਕਲੇਸ਼ ਵੀ ਪਵਾਤਾ ਇਹ ਚੀਜ਼ਾਂ ਨੇ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਧੰਨਵਾਦ।